ਵੀ ਆਇਆ ਪਾਣੀ ਕੀ ਹੋ ਗਿਆ ਜੈ ਸ਼੍ਰੀ ਰਾਮ ਜੀ ਅੱਜ ਸਮਾਜੀ ਟੋਨ ਤੇ ਖੜੇ ਆ ਜੀ ਆ ਦੇਖੋ ਜੀ ਇਹ ਸੋਹ ਸਾਬrana ਫੋਟਾ ਟਿੱਪਲ ਹੈ ਇਹ ਬੰਦਾ ਨਾ ਬੇਸ਼ਰਮ ਹੈ ਕਿਨੂੰ ਅਗਰ ਗਦਵਾਨੀ ਨਹੀਂ ਪਤਾ ਨਹੀਂਗਾ ਇੱਥੇ ਸੇਹ ਲੱਗੀ ਹੈ ਤੈਨੂੰ ਕਿੱਥੇ ਪਤਾ ਲੱਗਿਆ ਸੇਹ ਲੱਗੀ ਹੋਈ ਹੈ ਜਗਨਨਾਥ ਮੈਮੇ ਤੇ ਪੇਟ ਲੱਗੇ ਗਿਆ ਜਿੱਗੇ ਕਾਮ ਇਹ ਬੰਦੇ ਨੇ ਬੇਪਰਵਾਹ ਹੋ ਕੇ ਆਹ ਕੰਮ ਕੀਤਾ ਨੂੰ ਯਾਹ ਸਾਰੀ ਹੋ ਰਹੀ ਆ ਦੇਖੋ ਕਿੱਦਾਂ ਰੋਡ ਤੇ ਕੱਟ ਕੇ ਕਰ ਲੈਨੇ ਬੰਦੇ ਨੇ ਦੋ ਸੰਗੜਾ ਪੇੜ ਸੀ ਇਹ ਤਾਂ ਬਹੁਤ ਸੰਗੜਾ ਨਹੀਂ ਚਾਹੀਦਾ ਤਰਾ ਪੱਛੇ ਨਾਲੋਂ ਸਵਾਰੀ ਤੇ ਛਾਂ 'ਚ ਬੈਠ ਜਾ ਤੁਸੀਂ ਲੋਕੀ ਇਹਨੋਂ ਤੋਂ ਬਾਹਰ ਕੰਕੜਾ ਸੜ ਲਾ ਇੱਧਰ ਵੀ ਸਾਰਾ ਵੱਡੇ ਹੋਏ ਪਹਿਲਾ ਜੈ ਸ਼ੀਰਮ ਸਰਨ ਜੀ ਮੈਂ ਜੇਵਨ ਸ਼ਰਮਾ ਸ਼ਿਵ ਸੈਨਾ ਪੰਜਾਬ ਜ਼ਿਲ੍ਹਾ ਪ੍ਰਧਾਨ ਜੀ ਮੈਂ ਨਾ ਅਜੇ ਗੁਪਤਾ ਜੀ ਸ਼ਿਵ ਸੈਨਾ ਪੰਜਾਬ ਜੋਤ ਪ੍ਰਧਾਨ ਅੱਜ ਸਾਨੂੰ ਸਿਰਫ ਪਤਾ ਲੱਗਿਆ ਕਿ ਅੱਜ ਰੋਟਾ ਪਰ ਲੱਗਿਆ ਸੋਸਾ ਪੁਰਾਣਾ ਜੀ ਅੱਛਾ ਜੀ ਇਹ ਪਹਿਲਾਂ ਵੀ ਦਿਖਾ ਦਿੱਤੀਆਂ ਪ੍ਰਸ਼ਾਦਾਂ ਦਿੱਤੀਆਂ ਗਈਆਂ ਦਿੱਈਆਂ ਇਹ ਫੇਰ ਇਹ ਬੰਦਾ ਦੁਕਾਨਾਂ ਪਾ ਰਿਹਾ ਦੇਖੋ ਸਾਹਮਣੇ ਦੇਖੋ ਸ਼ੈੱਡ ਨਹੀਂ ਜਾਰੀ ਪਾ ਰਿਹਾ ਹੈ ਨਿਯਾਜ ਅਨੁਸਾਰੀ ਹੋ ਰਹੀ ਹੈ ਅਨੁਸਾਰੀ ਹੋ ਰਹੀ ਹੈ ਪ੍ਰਸ਼ਾਦਾਂ ਦੇਖੂਗਾ ਚਲੋ ਮੰਨਦੇ ਆਂ ਸੀ ਪਰ ਇਹ ਸਾਡੀ ਸ਼ਰਧਾ ਭਾਵਨਾ ਨੂੰ ਥੇਸ ਪਹੁੰਚੀ ਹੈ ਕਿ ਸਾਡੇ Hindu ਧਰਮ ਨੂੰ ਇਹ ਪੁੱਜਨੀ ਹੁੰਦਾ ਪਰ ਇਹ ਲੋਕ ਬੇਸ਼ਰਮ ਲੋਗ ਇਹ ਸਮਝ ਨਹੀਂ ਆ ਰਹੀ ਕੀ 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 ਹੋ ਰਿਹਾ ਕੀ ਨਹੀਂ ਹੋ ਰਿਹਾ ਆ ਫੇਸ ਵਾਸਤੇ ਅੱਜ ਫੇਰ ਉੱਪਰ ਦੇਖ ਲਓ ਜੀ ਅਦਵਾਤੀ ਫੇਰ ਵੱਡੇ ਵੱਟਾਪਲੇ ਗਿਆ ਹੋ ਗਿਆ ਪੂਰੀ ਆ ਪਈ ਹੈ ਜੀ ਇਹ ਨਿਯਾਜ ਅਨੁਸਾਰੀ ਹੋ ਰਹੀ ਹੈ ਪਿੰਲਰ ਗੜ ਤੇ ਦੋ ਦੋ ਰੋਡ ਦੇ ਉੱਪਰ ਅਸੀਂ ਪ੍ਰਧਾਨ ਨੂੰ ਐਸਜੀਐਮ ਮੈਡਮ ਨੂੰ ਸਾਰੂ ਪੁੱਛਣਾ ਚਾਹੁੰਦੇ ਆ ਇਹੋ ਸਾਨੂੰ ਪੁੱਛਣਾ ਚਾਹੁੰਦੇ ਆ ਕਿ ਸ਼ਹਿਰ ਲੋਕੀ ਕਹਿੰਦਾ ਸਾਫ ਰੱਖਣਾ ਸੀ ਕਿ ਨਿਯਾਜ ਅਨੁਸਾਰੀ ਨਹੀਂ ਹੋਣ ਦੇਣੀ ਇਹ ਸ਼ਾਮ ਮੇਨ ਚੌਕ ਦੇ ਵਿੱਚ ਚੋਰੀਆ ਸਮਾਦੀ ਚੌਂਕ ਦੇ ਵਿੱਚ ਹੋ ਰਹੀ ਹੈ ਕੋਚਾਂ ਨੂੰ ਸੁੱਤਾ ਪਿਆ ਜੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੀਏ ਇਹ ਜਲਦੀ ਦੀ ਕਾਰਵਾਈ ਕੀਤੀ ਹੈ ਇਹ ਬੰਦੇ ਉੱਪਰ ਤੇ ਪੁਲਿਸ ਵਿਭਾਗ ਨੂੰ ਬੇਨਤੀ ਕਰਨੀ ਆ ਜਣੀ ਅਰੇ ਹਿੰਦੂ ਭਾਪ ਨੂੰ ਥੇਸ ਪਹੁੰਚੀ ਹੈ ਇਹਦੇ ਬੰਦੇ ਇਹ ਤਾਂ ਨਵਾਂ ਪ੍ਰਚਲ ਹੋਊਗਾ ਅਸੀਂ ਮਰਨ ਮਰਤਨ ਬੈਠਾਂਗੇ ਤੇ ਜੈ ਸ਼੍ਰੀ ਰਾਮ ਤੁਸੀਂ ਦਿਖਾ ਦਿੱਤੀ ਕੋਈ ਅਜੀ ਹੁਣੇ ਸਿਟੀ ਬਾਂਦ ਤੇ ਦਿਖਾ ਦੇ ਕੇ ਆਇਆ ਜੀ ਇਹ ਪ੍ਰਸ਼ਾਸਨ ਕੋਈ ਕੰਮ ਵੀ ਨਾ ਕਰਤੀ ਹੁਣ ਹੋ ਵੀ ਕਰੇ ਭੁਖਰਦਾ ਤੇ ਬੈਠਾਂਗੇ ਇਥੇ ਚੌਂਕ ਦੇ ਵਿੱਚ ਜੈ ਸ਼੍ਰੀ ਰਾਮ ਸਵੇਰੇ ਬਹੁਤ ਹੀ ਮਾਰੀ ਘਟਨਾ ਤੋਂ ਨੂੰ ਮਿਲੀ ਘਰੇ ਪਿੰਸ ਤੋਂ ਸਾਨੂੰ ਫੋਨ ਆਇਆ ਕਿ ਅੱਜ ਜੋ ਬਹੁਤ ਹੀ ਪ੍ਰਾਚੀਨ ਇੱਕ ਤਰਕ ਦਾ ਪਿਸਪਲ ਦਾ ਤਰਕ ਲੱਗਿਆ ਹੋਇਆ ਜੀ ਉਹਨੂੰ ਬਹੁਤ ਹੀ ਕੁਝ ਹੁਣੇ ਤਰੀਕੇ ਨਾਲ ਵੱਡਿਆ ਜਾ ਰਿਹਾ ਹੈ ਸਾਹਿਬ ਗੱਲ ਤੋਂ ਦੇ ਸਾਰ ਮੈਂ ਮੌਕੇ ਤੇ ਪਹੁੰਚਿਆ ਆ ਕੇ ਦੇਖਿਆ ਤਾਂ ਮੌਕੇ ਤੇ ਆਪ ਰਹੀ ਰਹੇ ਹੋ ਕਿ ਬੜੀ ਗੰਦੇ ਤਰੀਕੇ ਨਾਲ ਵੱਡਿਆ ਜਾ ਰਿਹਾ ਆਪਣੇ ਨਾਲ ਦੇ ਵਾਸਤੇ ਉਹ ਬੰਦੇ ਨੇ ਆਪ ਦੁਕਾਨ ਕਰਾਈ ਤੇ ਲੈਈ ਆ ਸਾਰੀ ਬੜੇ ਨਜਾਇਜ਼ ਤਰੀਕੇ ਨਾਲ ਪਸਾਰ ਰਿਹਾ ਇਹ ਸਾਰਾ ਸਰਕਾਰੀ ਜਗਾ ਆ ਸਰਕਾਰੀ ਜਗਾ ਤੇ ਉਹਨੇ ਪਿਲਰ ਖੜੇ ਕਰਤੇ ਪਿਲਰਾਂ ਦੀ ਆਰ ਨੂੰ ਲੈ ਕੇ ਹੌਲੀ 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 ਸੜਕ ਨੂੰ ਬਣਾਣਾ ਸ਼ੁਰੂ ਕਰ ਦਿੱਤਾ ਉਹ ਇਹ ਨਹੀਂ ਦੇਖਦਾ ਕਿ ਇੱਥੇ ਕਿੰਨੇ ਲੋਕ ਪ੍ਰੋਟੀਸ਼ਾ ਹੇਠਾ ਕੇ ਆਰਾਮ ਕਰਦੇ ਨੇ ਕਿੰਨਾ ਬੈਠਦੇ ਨੇ ਕਿੰਨਾ ਸੁੱਖਾ ਉਹਨੇ ਆਪਣੀ ਸੁਵਿਧਾ ਲਈ ਇਹ ਫੋਟੋ ਨੇ ਵੜਤਾ ਸੋ ਅਸੀਂ ਪ੍ਰਸ਼ਾਸਨ ਅਗੇ ਪ੍ਰਤੀਬਿੰਦੀ ਕਰਦੇ ਆਂ ਕਿ ਉਸ ਇਨਸਾਨ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ